ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਨਾਂਹ-ਪੱਖੀ ਰਵੱਈਏ ਵਾਲੇ ਲੋਕਾਂ ਦੀ ਗੱਲ ਕਰਾਂਗੇ ਕਿ ਉਹ ਕਿਹੋ ਜਿਹੇ ਹੁੰਦੇ ਨੇ। ਨਾਂਹ-ਪੱਖੀ ਰਵੱਈਏ ਵਾਲੇ ਲੋਕ ਨਾ ਹਰ ਚੀਜ਼ ਵਿੱਚ ਨੁਕਸ ਕੱਢਦੇ ਰਹਿੰਦੇ ਨੇ। ਉਹਨਾਂ ਨੂੰ ਇੱਦਾਂ ਲੱਗਦਾ ਕਿ ਸਾਰੀ ਦੁਨੀਆ ਹੀ ਉਹਨਾਂ ਦੇ ਦੁੱਖਾਂ ਦਾ ਕਾਰਨ ਹੈ ਅਤੇ ਉਹਨਾਂ ਨੇ ਹਮੇਸ਼ਾ ਉਸ ਤੋਂ ਉਲਟੀ ਗੱਲ ਕਰਨੀ ਹੁੰਦੀ ਹੈ ਜਿਹੜੀ ਗੱਲ ਤੁਸੀਂ ਕੀਤੀ ਹੈ, ਬਿਨਾਂ ਇਸ ਦੀ ਪਰਵਾਹ ਕੀਤੇ ਕਿ ਉਹ ਠੀਕ ਕਹਿ ਰਹੇ ਨੇ ਜਾਂ ਗਲਤ ਪੱਖ ਦਾ ਸਾਥ ਦੇ ਰਹੇ ਨੇ। ਇਹਦੇ ਸੰਬੰਧ ਵਿੱਚ ਨਾ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣੀ ਆ। ਇੱਕ ਸ਼ਿਕਾਰੀ ਸੀ ਅਤੇ ਉਹਨੇ ਇੱਕ ਕੁੱਤਾ ਖਰੀਦਿਆ ਚਿੜੀਆਂ ਦਾ ਸ਼ਿਕਾਰ ਕਰਨ ਲਈ, ਅਤੇ ਉਹ ਕੁੱਤਾ ਆਪਣੇ ਆਪ ਵਿੱਚ ਵਿਲੱਖਣ ਕੁੱਤਾ ਸੀ ਅਤੇ ਦੁਨੀਆ ਭਰ ਵਿੱਚ ਸਿਰਫ ਇੱਕੋ ਇੱਕ ਕੁੱਤਾ ਸੀ ਐਸਾ ਜੋ ਕਿ ਪਾਣੀ ਉੱਤੇ ਤੁਰ ਸਕਦਾ ਸੀ। ਸ਼ਿਕਾਰੀ ਨੂੰ ਬੜੀ ਖੁਸ਼ੀ ਹੋਈ, ਪਰ ਫਿਰ ਉਹਨੂੰ ਆਪਦੀਆਂ ਅੱਖਾਂ ਉੱਤੇ ਯਕੀਨ ਨਹੀਂ ਆਇਆ ਕਿ ਇਹ ਐਸਾ ਕੁੱਤਾ ਉਸਨੇ ਖਰੀਦ ਲਿਆ, ਅਤੇ ਉਹਨੇ ਇਹ ਖੁਸ਼ੀ ਆਪਣੇ ਦੋਸਤ ਨਾਲ ਸਾਂਝੀ ਕਰਨੀ ਚਾਹੀ ਅਤੇ ਆਪਣੇ ਦੋਸਤ ਨੂੰ ਸ਼ਿਕਾਰ ਲਈ ਬੁਲਾਇਆ। ਦੋਨੋਂ ਜਣੇ ਸ਼ਿਕਾਰ ਲਈ ਗਏ। ਉਹਨਾਂ ਨੇ ਕੁਝ ਬੱਤਖਾਂ ਮਾਰੀਆਂ ਅਤੇ ਕੁੱਤੇ ਨੂੰ ਬੱਤਖਾਂ ਚੱਕ ਕੇ ਲਿਆਉਣ ਲਈ ਕਿਹਾ। ਕੁੱਤਾ ਪਾਣੀ ਉੱਤੇ ਤੁਰ ਕੇ ਬੱਤਖਾਂ ਚੁੱਕ ਲਿਆਇਆ ਅਤੇ ਸ਼ਿਕਾਰੀ ਨੂੰ ਉਮੀਦ ਸੀ ਕਿ ਉਸਦਾ ਦੋਸਤ ਕੁੱਤੇ ਦੀ ਤਾਰੀਫ ਵਿੱਚ ਕੁਝ ਨਾ ਕੁਝ ਜ਼ਰੂਰ ਕਹੇਗਾ, ਪਰ ਹੋਇਆ ਇਸ ਦੇ ਬਿਲਕੁਲ ਉਲਟ। ਉਸਨੇ ਪਤਾ ਕੀ ਕਿਹਾ? ਉਸਨੇ ਕਿਹਾ, "ਤੇਰਾ ਕੁੱਤਾ ਪਾਣੀ ਉੱਤੇ ਤੈਰ ਨਹੀਂ ਸਕਦਾ।" ਉਸਨੇ ਉਲਟੀ ਹੀ ਗੱਲ ਕੀਤੀ, ਇਹ ਕਹਿਣ ਦੀ ਬਜਾਏ ਕਿ ਵਾਹ, ਇਹ ਤਾਂ ਬੜਾ ਵਿਲੱਖਣ ਕੁੱਤਾ ਹੈ ਜੋ ਪਾਣੀ ਉੱਤੇ ਤੁਰ ਸਕਦਾ ਹੈ, ਮੈਂ ਐਸਾ ਕੁੱਤਾ ਪਹਿਲਾਂ ਕਦੇ ਨਹੀਂ ਦੇਖਿਆ। ਸੋ ਨਾਂਹ-ਪੱਖੀ ਲੋਕ ਨਾ ਉਲਟੀ ਗੱਲ ਹੀ ਕਰਦੇ ਨੇ। ਐਸੇ ਲੋਕ ਸੂਰਜ ਨੂੰ ਵੀ ਇਹੀ ਸੋਚਦੇ ਨੇ ਕਿ ਇਹ ਰੌਸ਼ਨੀ ਦੇਣ ਲਈ ਨਹੀਂ ਚੜ੍ਹਦਾ, ਇਹ ਸਿਰਫ ਪਰਛਾਈ ਬਣਾਉਣ ਲਈ ਹੀ ਚੜ੍ਹਦਾ ਹੈ। ਐਸੇ ਲੋਕ ਅਕਸਰ ਜ਼ਿੰਦਗੀ ਤੋਂ ਨਿਰਾਸ਼ ਰਹਿੰਦੇ ਨੇ, ਜੀਵਨ ਦਾ ਆਨੰਦ ਵੀ ਨਹੀਂ ਲੈ ਸਕਦੇ, ਆਪਣੀ ਤੰਦਰੁਸਤੀ ਨੂੰ ਵੀ ਨਹੀਂ ਮਾਣ ਸਕਦੇ। ਉਹਨਾਂ ਨੂੰ ਇੱਦਾਂ ਲੱਗਦਾ ਕਿ ਅੱਜ ਜੇ ਆਪਣਾ ਦਿਨ ਇੰਜੋਏ ਕਰ ਲਿਆ ਤਾਂ ਕੱਲ੍ਹ ਨੂੰ ਬਿਮਾਰ ਹੋ ਜਾਂਗੇ। ਸੋ ਇਸ ਕਰਕੇ ਉਹ ਜੀਵਨ ਦਾ ਪੂਰਾ ਆਨੰਦ ਲੈਣ ਦੀ ਬਜਾਏ ਹਮੇਸ਼ਾ ਇਹੀ ਸੋਚਦੇ ਨੇ ਕਿ ਉਹ ਜਿਉਂਦੇ ਵੀ ਮਰਨ ਲਈ ਹੀ ਹਨ। ਅਤੇ ਸੋ ਨਾਂਹ-ਪੱਖੀ ਰਵੱਈਏ ਵਾਲੇ ਲੋਕ ਜ਼ਿੰਦਗੀ ਦਾ ਹਮੇਸ਼ਾ ਨੈਗੇਟਿਵ ਪੱਖ ਹੀ ਸੋਚਦੇ ਨੇ। ਹੁਣ ਤੁਸੀਂ ਸੋਚੋ ਕਿ ਤੁਸੀਂ ਨਾਂਹ-ਪੱਖੀ ਹੋ ਕਿ ਹਾਂ ਪੱਖੀ?